ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਜਸਵਿੰਦਰ ਸਿੰਘ। ਇਸ YouTube channel ਤੇ ਤੁਸੀਂ ਅਲੱਗ-ਅਲੱਗ ਸਮਿਆਂ ਦੇ ਉੱਤੇ ਅਲੱਗ-ਅਲੱਗ ਇਨਫੋਰਮੇਸ਼ਨ ਸਟੱਡੀ ਦੇ ਰਿਲੇਟਡ ਤੁਸੀਂ ਦੇਖਦੇ ਹੋ ਤੇ ਉਹਦਾ ਫਾਇਦਾ ਲੈਂਦੇ ਹੋ। ਸੋ ਅੱਜ ਮੈਂ ਗੱਲ ਕਰਨ ਲੱਗਿਆ ਜਿਹੜੇ ਬੱਚਿਆਂ ਨੇ ਪਲੱਸ 2 ਨਾਨ ਮੈਡੀਕਲ ਦੇ ਨਾਲ ਕੀਤੀ ਹੈ ਤੇ ਇੰਜੀਨੀਅਰਿੰਗ ਉਹ ਕਰਨਾ ਚਾਹੁੰਦੇ ਆ 4 ਸਾਲ ਦੀ B.Tech. ਸੋ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ 70% ਸੀਟਸ ਨੇ ਜਿਹੜੀਆਂ ਉਹ ਪੇਂਡੂ ਖੇਤਰ ਦੇ ਵਿਦਿਆਰਥੀਆਂ ਲਈ ਰਿਜ਼ਰਵ ਹੁੰਦੀਆਂ ਨੇ। ਜਿਹੜੇ ਬੱਚੇ ਰੂਰਲ ਏਰੀਆ ਤੋਂ ਹੈਗੇ ਨੇ ਤੇ ਜਿਨ੍ਹਾਂ ਨੇ 5 ਸਾਲ ਘੱਟੋ ਘੱਟ ਪਹਿਲੀ ਤੋਂ ਲੈ ਕੇ 12ਵੀਂ ਤੱਕ ਕਿਸੇ ਪਿੰਡ ਦੇ ਸਕੂਲ ਵਿੱਚ ਪੜ੍ਹੇ ਨੇ, ਉਹ ਚਾਹੇ ਪ੍ਰਾਈਵੇਟ ਹੋਵੇ ਚਾਹੇ ਗੌਰਮੈਂਟ ਸਕੂਲ ਹੋਵੇ, ਸੋ ਉੱਥੋਂ ਪੜ੍ਹਿਆ ਬੱਚਾ ਇਹ ਜਿਹੜਾ ਕਾਲਜ ਲਈ ਅਪਲਾਈ ਕਰ ਸਕਦਾ। ਸੋ ਕੰਡੀਸ਼ਨ ਇਹ ਹੈ ਕਿ ਉਹ ਰੂਰਲ ਏਰੀਆ ਦੇ ਵਿੱਚ ਵੀ ਰਹਿੰਦਾ ਹੋਵੇ। ਸੋ ਦੋਨੇ ਰੂਰਲ ਏਰੀਆ ਤੇ ਰੂਰਲ ਐਜੂਕੇਸ਼ਨ ਦੋਨੇ ਚੀਜ਼ਾਂ ਚਾਹੀਦੀਆਂ ਨੇ। ਸੋ ਰੂਰਲ ਏਰੀਆ ਦਾ ਸਰਟੀਫਿਕੇਟ ਜਿਹੜਾ ਹੈਗਾ ਉਹ ਸੁਵਿਧਾ ਸੈਂਟਰ ਤੋਂ ਬਣੇਗਾ। ਜਿਹੜੇ ਬੱਚਿਆਂ ਨੇ ਹਜੇ ਨਹੀਂ ਅਪਲਾਈ ਕੀਤਾ ਤਾਂ ਉਹ ਅਪਲਾਈ ਕਰ ਸਕਦੇ ਆ। ਸੋ ਕਾਉਂਸਲਿੰਗ ਜਿਹੜੀ ਹੋਣੀ ਆ, B.Tech ਦੀ admission ਹੋਣੀ ਆ ਅਲੱਗ-ਅਲੱਗ ਬ੍ਰਾਂਚਸ ਦੇ ਵਿੱਚ, ਚਾਹੇ ਉਹ ਮਕੈਨੀਕਲ ਆ, electrical, civil, electronics and communication, computer science ਤੇ IT। So counselling the date ਹੈਗੀ 22 ਮਈ 2024, ਦਿਨ ਬੁੱਧਵਾਰ। ਸੋ ਜਿਹੜੇ ਬੱਚਿਆਂ ਨੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ ਦਾਖਲਾ ਲੈਣਾ ਹੈਗਾ, ਉਹ 20 ਮਈ 2024 ਤੱਕ ਉਹ ਆਪਣਾ admission.gndc.ac.in ਤੇ ਜਾ ਕੇ ਉਹ ਆਪਣੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਕਰ ਸਕਦੇ ਆ। ਸੋ ਜਿਹੜੇ ਬੱਚੇ ਸਿੱਖ ਰਿਲੀਜਨ ਤੋਂ ਬਿਲੋਂਗ ਕਰਦੇ ਨੇ, ਉਹਨਾਂ ਵਾਸਤੇ 50% ਸੀਟਸ ਜਿਹੜੀਆਂ ਰਿਜ਼ਰਵ ਨੇ ਇੱਥੇ। ਸੋ ਉਹਦੇ ਲਈ SRE Sikh religion examination ਦੇਣਾ ਬਹੁਤ ਹੀ ਜ਼ਰੂਰੀ ਹੈ। ਸੋ ਜਿਹੜੇ ਬੱਚੇ ਸਾਬਤ ਸੂਰਤ ਨੇ, ਉਹ 17 ਮਈ 2024 ਤੱਕ ਉਹ ਕਾਲਜ ਦੇ ਵਿੱਚ ਆ ਕੇ ਇਹ ਐਗਜ਼ਾਮੀਨੇਸ਼ਨ ਜਿਹੜਾ ਉਹ ਦੇ ਸਕਦੇ ਨੇ, ਜਿਹਦੇ ਵਿੱਚ 25 ਸਵਾਲ ਹੁੰਦੇ ਨੇ ਤੇ ਉਹ ਅੱਧੇ ਘੰਟੇ ਦੇ ਵਿੱਚ ਜਿਹੜਾ ਐਗਜ਼ਾਮ ਉਹ ਕਰਨਾ ਹੁੰਦਾ। ਸੋ ਡਾਕੂਮੈਂਟ ਜਿਹੜੇ ਹੈਗੇ ਆ ਉਹ ਰੂਰਲ ਏਰੀਆ, ਰੂਰਲ ਐਜੂਕੇਸ਼ਨ। ਸੋ ਜਿਹੜੇ ਬੱਚੇ ਅਰਬਨ ਤੋਂ ਵੀ ਬਿਲੋਂਗ ਕਰਦੇ ਨੇ ਪਰ ਸਿੱਖ ਹੈਗੇ ਨੇ, ਉਹ ਵੀ ਇਹ ਚੀਜ਼ ਅਪਲਾਈ ਕਰ ਸਕਦੇ ਨੇ। ਸੋ ਜਿਹੜੇ ਬੱਚੇ ਰਿਜ਼ਰਵ ਕੈਟਾਗਰੀ ਤੋਂ ਨੇ, SC ਤੋਂ ਨੇ, ਤੇ ਉਹ ਆਪਣਾ PMS scholarship ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਵੀ ਉਹਨਾਂ ਦੇ ਲਈ ਇਸ ਸਮੇਂ ਅਵੇਲੇਬਲ ਹੋਏਗੀ। ਸੋ 70% ਸੀਟਸ ਨੇ ਜਿਹੜੀਆਂ ਉਹ ਪੇਂਡੂ ਖੇਤਰ ਦੇ ਵਿਦਿਆਰਥੀਆਂ ਲਈ ਭਰੀਆਂ ਜਾਣੀਆਂ ਨੇ। ਸੋ ਜੇ ਤੁਹਾਡਾ ਕੋਈ ਆਪਣਾ ਬੱਚਾ ਹੈ ਜਾਂ ਤੁਹਾਡਾ ਨੇੜਲਾ ਕੋਈ ਪਿੰਡ ਦਾ ਹੈਗਾ ਜਾਂ ਤੁਹਾਡਾ ਕੋਈ ਰਿਲੇਟਿਵ ਹੈ ਜਿਹਨੇ ਪਲੱਸ 2 ਨਾਨ ਮੈਡੀਕਲ ਨਾਲ ਕੀਤੀ ਹੈ ਤੇ ਉਹ ਪਿੰਡ ਤੋਂ ਹੈਗਾ ਤੇ ਪਿੰਡ ਤੋਂ ਹੀ ਪੜ੍ਹਿਆ ਹੈਗਾ, ਤਾਂ ਉਹ ਇਸ ਕਾਲਜ ਵਿੱਚ ਜ਼ਰੂਰ ਦਾਖਲਾ ਲਵੇ, ਕਿਉਂਕਿ ਇਹ ਸਭ ਤੋਂ ਪੁਰਾਣਾ ਕਾਲਜ ਹੈਗਾ। 1953 ਦਾ ਇਹ ਕਾਲਜ ਬਣਿਆ ਹੋਇਆ ਤੇ ਉਦੋਂ ਤੋਂ ਹੀ ਲੈ ਕੇ ਦੇਸ਼ ਦੇ ਉਹ ਵਰਲਡ ਦੇ ਕੋਨੇ-ਕੋਨੇ ਤੱਕ ਜਿਹੜੇ ਆ ਇੰਜੀਨੀਅਰ ਪਹੁੰਚੇ ਹੋਏ ਨੇ। ਸੋ ਇਹਦਾ ਭਰਪੂਰ ਜਿਹੜਾ ਉਹ ਫਾਇਦਾ ਲਿਆ ਜਾਵੇ। ਸੋ ਧੰਨਵਾਦ।